ਅੱਜ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਹਰਜਿੰਦਰ ਸਿੰਘ ਕੌਂਸਲਰ, ਜੋ ਜੰਡਿਆਲਾ ਗੁਰੂ ਤੋਂ ਕੌਂਸਲਰ ਨੇ, ਉਹਨਾਂ ਦਾ ਕਤਲ ਕੀਤਾ ਗਿਆ ਅੰਮ੍ਰਿਤਸਰ ਸ਼ਹਿਰ ਵਿਖੇ, ਛੇਹਰਟਾ ਥਾਣੇ ਦੇ ਵਿਖੇ। ਇਹਦੇ ਰਿਗਾਰਡਿੰਗ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਾਣਯੋਗ ਸੀਐਮ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਕਿ ਜਿਹੜਾ ਵੀ ਅਮਨ ਕਾਨੂੰਨ ਦੀ ਵਿਵਸਥਾ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੂਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੇ 'ਚ ਵੀ ਜਿਹੜੇ ਦੋਨੋਂ ਦੋਸ਼ੀ ਨੇ, ਉਹਨਾਂ ਦੀ ਸ਼ਨਾਖਤ ਹੋ ਗਈ ਹੈ ਤੇ ਇਹਨਾਂ ਨੂੰ ਵੀ ਜਲਦ ਤੋਂ ਜਲਦ ਕਾਬੂ ਕਰ ਲਿੱਤਾ ਜਾਵੇਗਾ। ਸੋਸ਼ਲ ਮੀਡੀਆ ਤੇ ਕੁਝ ਰਿਊਮਰਜ਼ ਉੱਡ ਰਹੇ ਨੇ ਕਿ ਇਹਨਾਂ ਦੇ ਘਰੇ ਗੋਲੀਆਂ ਚੱਲੀਆਂ ਸੀਗੀਆਂ ਤੇ ਇਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ ਸੀ, ਕੋਈ ਕਾਰਵਾਈ ਨਹੀਂ ਹੋਈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਤਨਾਮ ਸਿੰਘ ਜਿਹੜੇ ਨੇ ਵਿਅਕਤੀ ਜੰਡਿਆਲਾ ਗੁਰੂ ਦੇ, ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਤੇ ਉਹ ਵੀ ਜਿਹੜੇ ਦੋ ਦੋਸ਼ੀ ਨੇ, ਉਹ ਅੰਮ੍ਰਿਤਸਰ ਸਿਟੀ ਪੁਲਿਸ ਨੂੰ ਵੀ ਵਾਂਟਡ ਸੀਗੇ। ਕੱਲ੍ਹ ਹੀ ਜੰਡਿਆਲਾ ਪੁਲਿਸ ਦੀ ਮਦਦ ਨਾਲ ਇਹ ਜਿਹੜੇ ਦੋਵੇਂ ਦੋਸ਼ੀ ਸੀਗੇ, ਅਕਿਊਜ਼ਡ ਸੀਗੇ, ਉਹਨਾਂ ਨੂੰ ਰਾਉਂਡ ਅਪ ਕਰ ਲਿੱਤਾ ਗਿਆ ਹੈਗਾ। ਉਹਨਾਂ ਦੇ ਕੋਲੋਂ ਵੈਪਨ ਵੀ ਬਰਾਮਦ ਹੋਏ ਨੇ। ਇਹਦੇ ਇਲਾਵਾ ਇਹ ਵੀ ਰਿਊਮਰ ਚੱਲ ਰਹੇ ਨੇ ਕਿ ਹਰਜਿੰਦਰ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਸੁਰੱਖਿਆ ਦੀ ਮੰਗ ਕੀਤੀ ਗਈ ਸੀਗੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਦਾਂ ਦੀ ਕੋਈ ਗੱਲ ਸਾਡੇ ਸਾਹਮਣੇ ਨਹੀਂ ਆਈ। ਇਹਨਾਂ ਦੇ ਰਾਈਵਲ ਗੈਂਗ ਵੱਲੋਂ ਇਹਨਾਂ ਦਾ ਕਤਲ ਬੜਾ ਹੀ ਅਨਫੋਰਚੂਨੇਟਲੀ ਕਰ ਦਿੱਤਾ ਗਿਆ ਹੈਗਾ, ਬਟ ਸਾਡੇ ਕੋਲ ਕਦੇ ਵੀ ਇਦਾਂ ਦੀ ਇੰਟੀਮੇਸ਼ਨ ਨਹੀਂ ਆਈ ਕਿ ਇਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੀ ਕਦੇ ਲੋੜ ਹੈ। ਤੇ ਇੱਕ ਇਹ ਵੀ ਹੈ ਕਿ ਹਰਜਿੰਦਰ ਸਿੰਘ ਉਹਨਾਂ ਦੇ ਵੱਲੋਂ ਜਿਹੜੇ ਇਹਨਾਂ ਦੇ ਜਿਹੜੇ ਸਾਥੀ ਨੇ, ਉਹਨਾਂ ਵੱਲੋਂ ਦੋ ਐਫਆਈਆਰਜ਼ ਰਜਿਸਟਰ ਕਰਵਾਈਆਂ ਗਈਆਂ ਸੀਗੀਆਂ ਉਸੇ ਗਰੁੱਪ ਦੇ ਅਗੇਂਸਟ ਜਿਹੜਿਆਂ ਨੇ ਇਹਨਾਂ ਦੀ ਉਹ ਕਰਾਇਆ। ਤੇ ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੁਲਿਸ ਨੇ ਜਿੰਨੇ ਵੀ ਉਹਦੇ 'ਚ ਅਕਿਊਜ਼ਡ ਸੀਗੇ, ਉਹ ਸਾਰੇ ਦੇ ਸਾਰੇ ਅਕਿਊਜ਼ਡ ਰਾਉਂਡ ਅਪ ਕਰ ਲਏ ਸੀਗੇ। ਸਾਡੇ ਵੱਲੋਂ ਪੂਰੀ ਸਖਤੀ ਹੈ, ਲਾਅ ਐਂਡ ਆਰਡਰ ਪੂਰਾ ਬਹਾਲ ਰੱਖਿਆ ਜਾਏਗਾ ਤੇ ਇਹ ਵੀ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਇਸ ਕੇਸ ਨੂੰ ਟਰੇਸ ਕਰ ਦਿੱਤਾ ਜਾਏਗਾ। ਧੰਨਵਾਦ।